ਗੁਰੂ ਸਰੋਵਰ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਅੰਮ੍ਰਿਤਸਰ ਦੀ ਉਸਾਰੀ ਕਰਕੇ, ਮਹਾਰਾਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਅੰਮ੍ਰਿਤਸਰ ਦੀ ਉਸਾਰੀ ਵਾਸਤੇ ਸੰਗਤਾਂ ਨੂੰ ਇਕੱਤਰ ਕਰਕੇ ਉੱਥੇ 52 ਜਾਤਾਂ ਦੇ ਲੋਕ ਵਸਾਉਣੇ ਕੀਤੇ ਨੇ। ਸਾਧ ਸੰਗਤ ਜੀ, ਅੱਜ ਜਿਹੜੀਆਂ ਜਾਤਾਂ ਪਾਤਾਂ ਕਰਕੇ ਅਸੀਂ ਵੰਡੇ ਗਏ ਆ, ਇਹ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਵੰਡਣ ਵਾਸਤੇ ਜਾਤਾਂ ਨਹੀਂ ਬਣਾਈਆਂ ਸਨ। ਇਹ ਜਾਤਾਂ ਕਿਸੇ ਦੇ ਮੱਥੇ ਤੇ ਨਹੀਂ ਲਿਖੀਆਂ। ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਜਿਹੜਾ ਕਿੱਤਾ ਕਰਦਾ, ਜਿਹੜਾ ਬੰਦਾ ਜਿੱਦਾਂ ਦਾ ਕਿੱਤਾ ਕਰਦਾ, ਕੰਮ ਕਰਦਾ, ਉਸੇ ਤਰੀਕੇ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਨਾਮ ਦੇ ਦਿੱਤੇ। ਜਿਹੜਾ ਲੋਹੇ ਦਾ ਕੰਮ ਕਰਦਾ ਉਹ ਲੁਹਾਰ ਬਣ ਗਿਆ, ਜਿਹੜਾ ਮਿੱਟੀ ਦਾ ਕੰਮ ਕਰਦਾ ਉਹ ਘੁਮਿਆਰ ਬਣ ਗਿਆ, ਜਿਹੜਾ ਸੋਨੇ ਦਾ ਕੰਮ ਕਰਦਾ ਉਹ ਸੁਨਿਆਰ ਬਣ ਗਿਆ, ਜਿਹੜਾ ਚਮੜੇ ਦਾ ਕੰਮ ਕਰਦਾ ਉਹ ਚਮਿਆਰ ਬਣ ਗਿਆ। ਇਸੇ ਤਰੀਕੇ ਦੇ ਨਾਲ 52 ਜਾਤਾਂ ਦੇ ਲੋਕ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਪਾਵਨ ਪਵਿੱਤਰ ਧਰਤੀ ਹਰਿਮੰਦਰ ਸਾਹਿਬ ਦੀ ਧਰਤੀ ਤੇ ਵਸਾਉਣਾ ਕੀਤੇ ਨੇ। ਸਮਾਂ ਆਪਣੀ ਚਾਲੇ ਚੱਲਦਾ ਗਿਆ। ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਸਤਿਗੁਰਾਂ ਨੇ ਸਿੱਖ ਤਾਪੇ ਹੋਏ ਨੇ। ਸਤਿਗੁਰ ਤੋਂ ਆਗਿਆ ਲੈ ਕੇ ਇੱਕ ਮਾਲਵੇ ਦੀ ਧਰਤੀ ਨੂੰ ਗੁਰੂ ਕਾ ਸਿੱਖ ਪ੍ਰਚਾਰ ਕਰਨ ਵਾਸਤੇ ਜਾਂਦਾ ਹੈ। ਕੁਝ ਦਿਨ ਬੀਤ ਗਏ ਪ੍ਰਚਾਰ ਕਰਦੇ ਕਰਦੇ। ਇੱਥੋਂ ਦੇ ਰਹਿਣ ਵਾਲਾ ਬਾਬਾ ਆਦਮ ਜਿਹੜਾ ਟੁੱਟਿਆ ਹੋਇਆ ਹੈ, ਬੜੀ ਜਗ੍ਹਾ ਜਾ ਕੇ ਇਹਨੇ ਮੱਥੇ ਰਗੜੇ ਨੇ, ਪਰ ਕਿਤੋਂ ਵੀ ਕੋਈ ਮੁਰਾਦ ਨਹੀਂ ਪੂਰੀ ਹੋਈ, ਝੋਲੀ ਖੈਰ ਕਿਤੋਂ ਨਹੀਂ ਪਈ। ਆਖਿਰਕਾਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਸੁਣ ਕੇ ਬੜਾ ਨਿਹਾਲ ਹੋਇਆ। ਇੱਕ ਦਿਨ ਮਨ ਵਿੱਚ ਵਿਚਾਰ ਆਇਆ ਕਿ ਅੱਜ ਜਿਹੜਾ ਗੁਰੂ ਕਾ ਸਿੱਖ ਪ੍ਰਚਾਰ ਕਰਨ ਵਾਸਤੇ ਅੰਮ੍ਰਿਤਸਰ ਦੀ ਧਰਤੀ ਤੋਂ ਆਇਆ ਏ, ਇਹਨੂੰ ਘਰ ਜਾ ਕੇ ਲੰਗਰ ਪ੍ਰਸ਼ਾਦੇ ਦੀ ਸੇਵਾ ਕਰੇ, ਮੇਰੇ ਮਨ ਦੀ ਰੀਝ ਹੈ। ਸਾਧ ਸੰਗਤ ਜੀ, ਦੀਵਾਨ ਦੀ ਸਮਾਪਤੀ ਹੋਈ ਹੈ। ਇਹ ਗੁਰੂ ਕੇ ਸਿੱਖ ਨੇ, ਬਾਬੇ ਆਦਮ ਨੇ ਗੁਰੂ ਕੇ ਸਿੱਖ ਨੂੰ ਬੇਨਤੀ ਕੀਤੀ ਕਿ ਗੁਰੂ ਕੇ ਸਿੱਖਾ, ਅੱਜ ਦਾ ਜਿਹੜਾ ਲੰਗਰ ਪ੍ਰਸ਼ਾਦਾ ਤੂੰ ਮੇਰੇ ਘਰ ਵਿੱਚ ਛਕੇ, ਮੇਰੇ ਮਨ ਦੀ ਰੀਝ ਹੈ। ਇਹਨੂੰ ਬੇਨਤੀ ਜਿਵੇਂ ਬਾਬਾ ਆਦਮ ਇਸ ਗੁਰੂ ਕੇ ਸਿੱਖ ਨੂੰ ਕਰਦਾ ਹੈ, ਆਓ ਪਿਆਰ ਦੇ ਨਾਲ ਸਰਵਣ ਕਰੀਏ, ਇਉਂ ਬੇਨਤੀ ਕੀਤੀ ਜਾ ਰਹੀ ਹੈ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ।
ਉਹ ਆਦਮ ਨੇ ਕੀਤੇ ਜਾ ਦੀਦਾਰ ਸਿੱਖ ਦੇ, ਚੰਗੇ ਲੱਗੇ ਉਸ ਨੂੰ ਵਿਚਾਰ ਸਿੱਖ ਦੇ।
ਹੱਥ ਜੋੜ ਕਹਿੰਦਾ ਸੀਸ ਨੂੰ ਨਿਵਾਏ ਕੇ, ਸਾਡੇ ਘਰ ਛਕੋ ਪ੍ਰਸ਼ਾਦਾ ਜਾਏ ਕੇ, ਸਾਡੇ ਘਰ ਛਕੋ ਪ੍ਰਸ਼ਾਦਾ ਜਾਏ ਕੇ।
ਓ ਧੰਨ ਭਾਗ ਸਾਡੇ ਮੇਰੇ ਪਿੰਡ ਆਏ ਜੇ, ਗੁਰਾਂ ਕੇ ਬਚਨ ਖੋਲ ਕੇ ਸੁਣਾਏ ਜੇ।
ਤੀਰ ਗੁਰਬਾਣੀ ਦੇ ਕਲੇਜੇ ਲਾਏ ਕੇ, ਸਾਡੇ ਘਰ ਛਕੋ ਪ੍ਰਸਾਦਾ ਜਾਏ ਕੇ।
ਓ ਕਥਾ ਤੁਸਾਂ ਕੀਤਾ ਕੀਤੀ ਗੁਰ ਇਤਿਹਾਸ ਦੀ, ਕੀਮਤ ਨਹੀਂ ਕੋਈ ਤੁਸਾਂ ਦੇ ਬਿਲਾਸ ਦੀ।
ਉਹ ਸੜਦੇ ਦਿਲਾਂ ਨੂੰ ਚੱਲੇ ਠੰਡ ਪਾਏ ਕੇ, ਸਾਡੇ ਘਰ ਛਕੋ ਪ੍ਰਸਾਦਾ ਜਾਏ ਕੇ।
ਓ ਉਮਰ ਬਿਤਾ ਲਈ ਅੱਧੀ ਠੇਡੇ ਖਾਂਦਿਆਂ, ਕਬਰਾਂ ਤੇ ਨੱਕ ਮਰ ਗਏ ਕਸਾਂਦਿਆਂ।
ਉਹ ਖੱਟਿਆ ਨਾ ਕੁਝ ਦੁਨੀਆ ਤੇ ਆਏ ਕੇ, ਸਾਡੇ ਘਰ ਛਕੋ ਪ੍ਰਸਾਦਾ ਜਾਏ ਕੇ।
ਓ ਨਾਨਕ ਗੁਰੂ ਜੀ ਜਗ ਤੇ ਮਸ਼ਹੂਰ ਹੈ, ਨਾਨਕ ਗੁਰੂ ਜੀ ਜਗ ਤੇ ਮਸ਼ਹੂਰ ਹੈ, ਚੌਥਾ ਗੁਰੂ ਭਲਾ ਕਿਤਨੀ ਕੁ ਦੂਰ ਹੈ।
ਉਹ ਵੇਖਾਂਗੇ ਅਸੀਂ ਵੀ ਤੀਰਥਾਂ ਤੇ ਜਾਏ ਕੇ, ਸਾਡੇ ਘਰ ਛਕੋ ਪ੍ਰਸਾਦਾ ਆਏ ਕੇ।
ਓ।